ਬੇ ਹੁਣ ਤੈਨੂੰ ਪਤਾ ਹੀ ਹੈ ਜਿਹੜੀ ਬਿਪਤਾ ਪਈ ਹੈ ਉਹਨੂੰ ਕਿਵੇਂ ਤਾਂ ਨਿਪਟਾਉਣਾ ਹੀ ਹੈ। ਅੱਗ ਲਾਓ ਇਹਨਾਂ ਟੂਮਾਂ ਨੂੰ ਬਸ ਆ।
ਕੋਈ ਹੀਲਾ ਵਸੀਲਾ ਹੋ ਜਾਊਗਾ।
ਇਹ ਚੋਂ ਖਹਿੜਾ ਛਡਾ ਲਓ।
ਗੱਲ ਤਾਂ ਦੱਸ, ਬੁਝਾਰਤਾਂ ਜਿਹੀਆਂ ਕੀ ਪਾਈ ਜਾਂਦੀ ਆ?
ਜੈਸਾ ਫੜੋ ਤੁਸੀਂ ਇਹਨਾਂ ਨੂੰ, ਵੇਚ ਕੇ ਨਾ ਆਪਾਂ ਮੰਮੀ ਦਾ ਇਲਾਜ ਕਰਾਵਾਂਗੇ।
ਬੇ ਕੀ ਹੋ ਗਿਆ? ਕਿਉਂ ਕਾਵਾਂ ਰੌਲੀ ਪਾਈ ਹੈ ਤੁਸੀਂ? ਕਿਹੜਾ ਵੇਲਾ ਹੋ ਗਿਆ?
ਕਾਮਾ ਰੌਲੀ ਨੀ ਮਾਂ, ਇਹ ਜਦੋਂ ਗੱਲਾਂ ਕਰਦੇ ਨੇ ਪੁੱਠੀਆਂ ਹੀ ਕਰਦੀ ਆ।
ਹਾਂ
ਮੇਰੀ ਗੱਲ ਸੁਣ, ਹੁਣ ਗਹਿਣੇ ਕੱਢ ਕੇ ਖੜ ਗਈ। ਮੈਨੂੰ ਐਂ ਦੱਸ ਬਾਤੋਂ ਤਿੰਨ ਲੱਖ ਦੇ ਹੋਣਗੇ, ਚਾਰ ਲੱਖ ਦੇ ਹੋਣਗੇ, ਪੰਜ ਲੱਖ ਦੇ ਹੋਣਗੇ।
ਨਾ,
ਕਹਿੰਦੀ ਹਾਂ, ਕਹਿੰਦੀ ਇਹਦੇ ਨਾਲ ਕਰਜ਼ਾ ਲਾਹੂੰਗੀ, ਹਾਂ ਜਿਹੜਾ ਚੜਿਆ।
ਗਹਿਣੇ ਕਾਹਤੋਂ ਕੱਢਿਆ ਨਹੀਂ ਤੇ? ਲੈ ਨਾ, ਹੁਣ ਤੇਰਾ ਦਿਮਾਗ ਤਾਂ ਠੀਕ ਹੈ? ਆ ਹੁਣ ਨੂੰਹਾਂ ਦੇ ਗਹਿਣੇ ਵੇਚ ਕੇ ਅਸੀਂ ਲੋਕਾਂ ਦਾ ਕਰਜ਼ਾ ਲਾਹਾਂਗੇ ਹੈ?
ਮਨਪ੍ਰੀਤ, ਇਹ ਗੱਲ ਨਹੀਂ ਬਣਦੀ ਪੁੱਤ, ਇਹਨਾਂ ਨੂੰ ਅੰਦਰ ਸਾਂਭਦੇ ਨਮਾਰੀ 'ਚ।
ਮੰਮੀ ਜੀ, ਗਹਿਣੇ ਗੱਟੇ ਹੁੰਦੇ ਕਾਦੇ ਵਾਸਤੇ? ਮੁਸੀਬਤ 'ਚ ਕੰਮ ਆਉਣ ਬੰਦੇ ਦੇ। ਜਦੋਂ ਆਪਾਂ ਪਾਉਣੇ ਨਹੀਂ ਕਰਨੇ ਨਹੀਂ, ਫਿਰ ਇਹ ਕੰਮ ਵੀ ਨਹੀਂ ਆਉਣੇ ਆਪਣੇ।
ਗੱਲ ਸੁਣ ਲੈ ਤੂੰ, ਇਸ ਘਰ ਦੀਆਂ ਨੂੰਹਾਂ ਧੀਆਂ ਦੇ ਕ- ਅ, ਗਹਿਣੇ ਵੇਚ ਕੇ ਕਰਜ਼ਾ ਨਹੀਂ ਲਾਉਣਾ ਹੈਗਾ। ਨਾਲੇ ਤਾਰੀ ਤੂੰ ਭਾਈ ਨਾ ਕੋਈ ਬੈਂਕ ਦੇ ਲੋਨ ਲੂਨ ਦਾ ਪਤਾ ਕਰ।
ਉਹ ਚਾਚੀ ਮੈਂ ਪਤਾ ਕਰਕੇ ਆਇਆ ਆ, ਜੱਗਰ ਨੂੰ ਪੁੱਛਿਆ ਤੀ, ਉਹਨੇ ਕਰਵਾਇਆ ਤੀਗਾ। ਮੈਂ ਭਾਈ ਦੱਸ ਦੇ ਕੀ ਸਿਸਟਮ ਹੋਊਗਾ, ਚਾਚਾ ਵੀ ਗਿਆ ਤੀ ਮੇਰੇ ਨਾਲ। ਉਹ ਇੰਨੀ ਛੇਤੀ ਨਹੀਂ ਬਣਦਾ ਐ ਵੀ ਆਪਾਂ ਮੈਂ ਜਾ ਕੇ ਬੈਂਕ 'ਚ ਖੜ ਜੇ ਤੇ ਨਾਲ ਦੀ ਨਾਲ ਦੇ ਦੇਣਗੇ। ਛੱਤੀ ਦਾ ਗੇੜੇ ਲੱਗਣਗੇ ਪਹਿਲਾਂ, ਫੇਰ ਹੋਊਗਾ, ਅਗਲੇ ਅਗਲੇ ਇਨਕੁਆਇਰੀ ਕਰਨ ਆਉਣਗੇ।
ਚਲੋ ਉਹ ਤਾਂ ਜਿਹੜੀ ਉਹਨਾਂ ਨੇ ਕਾਰਵਾਈ ਕਰਨੀ ਆ ਉਹ ਤਾਂ ਕਰਨੀ ਆ ਭਾਈ, ਤੁਸੀਂ ਸ਼ੁਰੂਆਤ ਤਾਂ ਕਰੋ, ਕਿਹੜਾ ਮੂੰਹ ਮੱਥੇ ਤੇ ਲੱਗੋ ਜਾ ਕੇ।
ਉਹੀ ਤੈਨੂੰ ਮੈਂ ਕਹਿਣੀ ਆ ਵੀ ਤੂੰ ਵੀ ਸਿਆਣੀ ਬਣ ਜਾ, ਰੱਖ ਲੈ ਆਪਦੇ ਗਹਿਣੇ ਸਾਂਭ ਕੇ, ਮੁੜ ਕੇ ਸਾਰੀ ਉਮਰ ਫਿਰ ਇਹਦੇ ਪੇਕਿਆਂ ਤੋਂ ਸੁਣੀ ਜਾਵਾਂਗੇ ਗਾਲਾਂ, ਆਲਾ ਕੋਈ ਸਾਡੀ ਕੁੜੀ ਦੇ ਗਹਿਣੇ ਵੇਚ ਕੇ ਖਾ ਗਏ।
ਚੱਲ ਕੋਈ ਨਾ ਚਾਚੀ, ਦੇਖਦੇ ਆ ਕਰਦੇ ਆ ਪਤਾ ਉਹ ਤਾਂ। ਨਾਲੇ ਹੁਣ ਤਾਂ ਟਾਈਮ ਵੀ ਲੰਘ ਗਿਆ, ਕੱਲ ਨੂੰ ਜਾਣਾ ਪਊਗਾ। ਕੱਲ ਨੂੰ ਦੇਖਦੇ ਆ, ਕੱਲ ਨੂੰ ਜਾ ਆਵਾਂਗੇ ਮੈਂ ਤੇ ਚਾਚਾ ਜਾ ਕੇ।
ਆਹੋ ਭਾਈ, ਜ਼ਰੂਰ ਜਾਇਓ, ਆਪਦਾ ਕਰੋ ਗੌਰ ਇਹ ਕੰਮ ਦੀ ਤਾਂ।
ਕਿਵੇਂ ਬਾਪੂ, ਬਹਿ ਜਾ ਇੱਧਰ। ਠੀਕ ਹੈ ਹੁਣ?
ਕਾਲੇ ਠੀਕ ਹੈ ਪੁੱਤ, ਮੇਰੇ ਕਰਮ ਮਾੜੇ ਨੇ ਜਿਹੜੇ ਆਹ ਦਿਨ ਦੇਖਣੇ ਪੈ ਗਏ।
ਤੇਰੇ ਕਰਮ ਮਾੜੇ, ਸਾਰਾ ਟੱਬਰ ਸੁੱਕਣੇ ਪਾ ਰੱਖਿਆ, ਇਹਦੇ ਕੱਲੇ ਦੇ ਕਰਮ ਮਾੜੇ ਨੇ।
ਓਏ ਹੋਰ ਮੈਂ ਕਰਾਂ ਤਾਂ ਕਰਾਂ ਕੀ? ਮੈਨੂੰ ਤਾਂ ਹੁਣ ਐਂ ਹੋਇਆ ਪਿਆ ਵੀ ਮੈਂ ਪਿੰਡ ਵਿੱਚ ਦੀ ਲੰਘੂਗਾ ਕਿਵੇਂ? ਜੇ ਕਿਸੇ ਨੇ ਮੈਨੂੰ ਮਾੜਾ ਜਿਹਾ ਮਿਹਣਾ ਮਾਰਤਾ ਨਾ ਵੀ ਆ ਜਾਂਦਾ ਹੈ ਸਾਰੇ ਪੈਸੇ ਲਟਾ ਕੇ, ਵੱਡਾ ਪੈਸੇ ਦੁੱਗਣੇ ਕਰਨ ਵਾਲਾ, ਮੇਰਾ ਤਾਂ ਮਰਨ ਹੋ ਜਾਊਗਾ ਉੱਥੇ।
ਡੈਡੀ ਜੀ, ਤੁਸੀਂ ਨਾ ਮੇਰੇ ਗਹਿਣੇ ਰੱਖ ਲਓ ਸਾਰੇ।
ਪੁੱਤ ਗਹਿਣੇ?
ਤੁਸੀਂ ਆਪਦਾ ਜਿੰਨਾ ਵੀ ਕਰਜ਼ਾ ਲੈਂਦਾ ਨਾ ਲਾ ਲਓ ਇਹਨਾਂ ਨਾਲ। ਬੇਸ਼ੱਕ ਤੁਸੀਂ ਮੈਨੂੰ ਮਾੜੀ ਮਾੜੀ ਕਹਿੰਦੇ ਰਹਿੰਦੇ ਹੋ, ਪਰ ਮੈਂ ਇੰਨੀ ਵੀ ਮਾੜੀ ਨਹੀਂ ਵੀ ਆਪਦੇ ਪਰਿਵਾਰ ਦਾ ਭਲਾ ਨਾ ਸੋਚ ਸਕਾਂ। ਜੇ ਮੇਰਾ ਪਰਿਵਾਰ ਅੱਜ ਮੁਸੀਬਤ 'ਚ ਆ ਨਾ, ਤਾਂ ਮੇਰਾ ਵੀ ਫਰਜ਼ ਬਣਦਾ ਵੀ ਮੈਂ ਕੁਝ ਸੋਚਾਂ।
ਮਾੜੀ
ਉਹ ਤਾਂ ਗੱਲ ਪੁੱਤ ਤੇਰੀ ਠੀਕ ਆ, ਤੂੰ ਸਾਡੇ ਹੁੰਦਿਆਂ ਫਿਕਰ ਨਾ ਕਰ, ਇਹਨੂੰ ਅੰਦਰ ਰੱਖ ਕੇ ਆ, ਜਿਉਂਦੇ ਜਾਗਦੇ ਹਾਂ ਜੇ ਅਸੀਂ। ਕੋਈ ਨਹੀਂ ਆਪਣੇ ਪਰਿਵਾਰ ਨੂੰ ਕੋਈ ਕਹਿ ਸਕਦਾ, ਸਾਡੇ ਜਿਉਂਦਿਆਂ ਜੀ ਕੋਈ ਉਂਗਲ ਨਹੀਂ ਕਰ ਸਕਦਾ।
ਉਹ ਨਾਲੇ ਪੁੱਤ ਗੱਲ ਸੁਣ, ਆ ਜਿਹੜੇ ਗਹਿਣੇ ਗੱਟੇ ਹੁੰਦੇ ਨੇ ਨਾ, ਇਹ ਨੂੰਹਾਂ ਧੀਆਂ ਦਾ ਸ਼ਿੰਗਾਰ ਹੁੰਦੇ ਨੇ, ਇਹ ਤੇਥੋਂ ਲੈਂਦੇ ਅਸੀਂ ਚੰਗੇ ਨਹੀਂ ਲੱਗਦੇ।
ਇਹੀ ਤੈਨੂੰ ਮੈਂ ਸਮਝਾ ਕੇ ਹਟੀ ਆਂ ਘੰਟੇ ਦੀ, ਇਹਦੇ ਕਿਹੜਾ ਦਿਮਾਗ 'ਚ ਕੋਈ ਗੱਲ ਵੜਦੀ ਹੈ?
ਬਾਈ ਤੂੰ ਨਾ ਫਿਕਰ ਕਰ, ਕੋਈ ਫਿਕਰ ਨਾ ਕਰ, ਹੈਗਾ ਮੈਂ ਹਜੇ, ਆਪਾਂ ਕਰ ਲਾਂਗੇ ਸਾਰਾ ਹਿਸਾਬ ਕਿਤਾਬ ਜਿਵੇਂ ਹੋਇਆ।
ਕੱਲ ਨੂੰ ਦੇਖਦੇ ਹਾਂ ਚਾਚਾ, ਆਪਾਂ ਬੈਂਕ 'ਚ ਦੁਬਾਰੇ ਜਾ ਆਵਾਂਗੇ, ਨਾਲੇ ਪਤਾ ਕਰਿਆ ਮੈਂ ਕੀ ਸਿਸਟਮ ਹੈ, ਸਾਨੂੰ ਦੱਸ ਦਿਓ ਭਾਈ, ਆਪਾਂ ਕਰ ਲਾਂਗੇ ਤਿਆਰ ਕਾਗਜ਼ ਪੱਤਰ ਜਿਹੜੇ ਕਰਾਉਣੇ ਪੈਣਗੇ।
ਉਹ ਯਾਰ ਮੈਂ ਆਪਦੇ ਭਰਾ ਵਾਸਤੇ ਆਪਣੇ ਆਪ ਨੂੰ ਵੇਚਣ ਲਈ ਤਿਆਰ ਹਾਂ, ਕਿੱਡੀ ਕੁ ਗੱਲ ਹੈਗੀ, ਕਿਉਂ ਟੈਨਸ਼ਨ ਲੈਣਾ? ਲੈ ਤੂੰ ਮੈਨੂੰ ਚਾਬੀ ਦੇ ਅਲਮਾਰੀ ਦੀ।
ਕੀ ਚਾਹੀਦਾ ਤੈਨੂੰ ਉੱਥੋਂ?
ਉਹ ਤੈਨੂੰ ਪਤਾ ਹੀ ਆ ਕੀ ਚਾਹੀਦਾ, ਮੈਂ ਆਪੇ ਲੈ ਲੂੰਗਾ, ਤੂੰ ਚਾਬੀ ਫੜਾ ਮੈਨੂੰ।
ਉੱਥੇ ਨਾ ਬੈਡਾਂ ਦੇ ਸਿਰਹਾਣੇ ਪਈ ਹੈਗੀ।
ਚੱਲ ਕੋਈ ਨਾ, ਫਿਕਰ ਨਾ ਕਰ, ਕਰਦੇ ਆ ਹੱਲ।
ਦੇਖ ਲੈ ਤਾਰੀ ਪੁੱਤਰਾ, ਮਾੜਾ ਟਾਈਮ ਆਉਂਦੇ ਦਾ ਪਤਾ ਨਹੀਂ ਲੱਗਦਾ ਕਦੋਂ ਆ ਜਾਂਦਾ ਬੰਦੇ ਤੇ। ਆ ਮੈਨੂੰ
ਕੀ ਪਤਾ ਕਿਹੜੇ ਟਾਈਮ ਦੇ ਲੈਣੇ ਦੇਣੇ ਨੇ ਬਾਪੂ ਇਹ ਤਾਂ।
ਜਿਹੜਾ ਬੰਦਾ ਅਕਲ ਤੋਂ ਨਾ ਕੰਮ ਲਵੇ, ਉਹਦਾ ਮਾੜਾ ਟਾਈਮ ਤਾਂ ਵੱਟ ਤੇ ਹੀ ਪਿਆਗਾ।
ਚੱਲ ਮਾਂ ਹੁਣ ਛੱਡ ਦਿਆ ਕਰ ਗੱਲ ਨੂੰ,
ਹਾਂ ਹਾਂ, ਛੱਡ ਦਿਆ ਕਰ ਗੱਲ।
ਕਿਉਂ ਬੋਲੀ ਜਾਂਦੇ ਹੋ ਤੁਸੀਂ?
ਇਹਨੇ ਤਾਂ ਬਸ ਮੇਰੇ ਮਗਰ ਹੀ ਪੈਣਾ ਹੁੰਦਾ ਹੈ।
ਹਾਂ ਹਾਂ
ਇਹ ਐ ਨਹੀਂ ਦੇਖਦੀ ਵੀ ਘਰ 'ਚ ਕੀ ਵਕਤ ਪਿਆ ਤੇ ਮੈਂ ਲੜਾਈਆਂ ਕਰਦੀ ਆਂ।
ਹਾਂ, ਹੁਣ ਇਹਨੂੰ ਲੋਕਾਂ ਦੀ ਫਿਕਰ ਹੈ ਕਿ ਜੇ ਬਾਹਰ ਜਾਊਂ ਲੋਕ ਮੈਨੂੰ ਦ- ਕਹਿਣਗੇ। ਲੋਕਾਂ ਨੇ ਤਾਂ ਕਹਿਣਾ ਹੀ ਹੈ ਭਾਈ, ਜਿਨ੍ਹਾਂ ਦੇ ਪੈਸੇ ਤਾਂ ਉਹਨੇ ਖੂਹ 'ਚ ਪਵਾਤੇ।
ਚੱਲ ਕੋਈ ਨਾ ਸਿੰਦਰੇ,
ਹਾਂ
ਉਹ ਫਿਰ ਹੁਣ ਕੋਈ ਤਾਂ ਹੱਲ ਕਰਨਾ ਪਊ। ਆ
ਹਾਂ,
ਡੈਡੀ, ਆ ਰੱਖ।
ਤੂੰ ਤਾਂ ਲੜੀ ਜਾਂਦੀ ਆ ਹਰ ਟਾਈਮ। ਜੇ ਲੜਾਈ ਨਾ ਕਰੇ, ਕੋਈ ਦਿਮਾਗ ਨਾਲ ਸੋਚੀਏ, ਫੇਰ ਹੀ ਹੱਲ ਹੋਊ ਕੁਛ।
ਬੇ ਤੇਰੇ ਪਾਏ ਸਿਆਪਿਆਂ ਕਰਕੇ ਹੀ ਲੜਦੀ ਆਂ, ਹੋਰ ਮੈਨੂੰ ਕਿਹੜਾ ਲੜਨ ਦਾ ਚਾਅ ਹੈ ਤੇਰੇ ਨਾਲ।
ਚੱਲ
ਤੂੰ ਐਂ ਕਰ, ਪਹਿਲਾਂ ਤਾਂ ਨਾ ਆ ਮਨਪ੍ਰੀਤ ਦੇ ਗਹਿਣੇ ਫੜ, ਇਹ ਚੰਗੇ ਨਹੀਂ ਲੱਗਦੇ ਲੈਂਦੇ ਇਹ।
ਹਾਂ, ਇਹ ਅੱਡ ਸਾਰਾ ਦਿਨ ਹਰੇਕ ਮੂਹਰੇ ਸਰਪੰਚੀ ਇਹ ਘੋਟਦੀ ਆ ਵੀ ਮੈਂ ਹੀ ਸਭ ਤੋਂ ਚੰਗੀ ਆ, ਉਹਦੀ ਚੱਕ ਕੇ ਗਹਿਣੇ ਖੜ ਜੂ, ਲੈ ਦੱਸ।
ਨਹੀਂ ਚੱਲ ਤੂੰ ਕਾਹਨੂੰ ਬਲੱਡ ਵਧਾਉਣੀ ਆ ਆਪਦਾ?
ਹਾਂ
ਉਹ ਸਰਪੰਚੀ ਨਹੀਂ ਘੋਟਦੀ, ਉਹਨੇ ਜਵਾਕੜੀ ਨੇ ਦਿਮਾਗ ਤੇ ਬੋਝ ਪਾਇਆ ਵੀ ਡੈਡੀ ਹੁਰੀ ਦੁਖੀ ਨੇ ਆ, ਤੇਰੇ ਵਾਂਗੂ ਲੜਦੀ ਨਹੀਂ ਉਹ।
ਹੂੰ ਹਾਂ, ਸਾਡੇ ਤਾਂ ਕਾਹਨੂੰ ਬੋਝ ਪਿਆਗਾ, ਤੇਰੇ ਤੇ ਉਹਦੇ ਤੇ ਹੀ ਪੈ ਗਿਆ ਬੋਝ ਤਾਂ।
ਹਟ ਜੋ ਹੁਣ, ਆ ਲੜਾਈ ਨਾਲ ਹੱਲ ਹੋ ਜੂ।
ਹਾਂ ਹਾਂ, ਗੱਲਾਂ ਕਰਦਾ ਹੈਗਾ।
ਉਹ ਇਹਨੇ ਤਾਂ ਹੋਰ ਬੋਝ ਪਾਉਣਾ ਹੁੰਦਾ ਇਹਨੇ ਤਾਂ।
ਹਾਂ ਹਾਂ, ਕਿਧਰੇ ਨੀ ਤੂੰ ਮਰਦਾ ਬੋਝ ਨਾਲ।
ਜਾ ਵਗ ਜਾ, ਪਰ ਇਹਨੂੰ ਧਾਰ ਅਲਮਾਰੀ ਤੋਂ ਉੱਥੇ। ਹਾਂ, ਮਰਦਾ ਆ।
ਨਹੀਂ ਕਿਉਂ ਬੋਲੀ ਜਾਂਦੀ ਐਵੇਂ?
ਦੇਖ ਲੈ ਕਈਆਂ ਜਾਂ ਗੱਲਾਂ ਕਰਦੇ ਆ, ਐਂ ਬੋਲਦੀਆਂ ਹੁੰਦੀਆਂ ਕੋਈ ਜਨਾਨੀਆਂ?
ਉਹ ਚੱਲ ਬਾਪੂ ਤੂੰ ਛੱਡ ਯਾਰ, ਦੇਖਦੇ ਆ ਕੋਈ ਨਾ ਕੋਈ ਹੀਲਾ ਵਸੀਲਾ ਹੋਊਗਾ ਜਿਵੇਂ।
ਦੇਖ ਤਾਰੀ, ਆਪਾਂ ਨੂੰ ਇਹਦੇ ਝੰਜਾਲ ਚੋਂ ਨਿਕਲਣਾ ਤਾਂ ਪਊਗਾ ਹੀ ਕਿਸੇ ਲੋਟ। ਇਹ ਨਾ ਤਾਂ ਲੜਾਈ ਨਾਲ ਨਿਕਲਿਆ ਜਾਵੇ, ਇਹ ਤਾਂ ਕੋਈ ਦਿਮਾਗ ਨਾਲ ਕੋਈ ਗੱਲਬਾਤ ਕਰੀਏ, ਕਿਸੇ ਪਾਸੇ ਕੋਈ ਇੰਤਜ਼ਾਮ ਕਰੀਏ, ਫਿਰ ਨਿਕਲਿਆ ਜਾਊਗਾ।
ਇੰਤਜ਼ਾਮ ਤਾਂ ਹੋਊਗਾ ਬਾਪੂ ਜਿਵੇਂ ਹੋਊਗਾ। ਮੈਂ ਤਾਂ ਗੱਲ ਤਾਂ ਇਹ ਹੈ, ਮਨਪ੍ਰੀਤ ਚੱਕ ਕੇ ਗਹਿਣੇ ਚੱਕ ਲਈ ਜਿਹੜੇ ਹੈਗੇ ਨੇ ਪੰਜ ਲੱਖ ਦੇ, ਉਹ ਹੋਵੇ ਜੇ ਤਾਂ ਕਿਲੋ ਦੋ ਕਿਲੋ ਸੋਨਾ ਹੋਵੇ ਵੀ ਹਾਂ ਵੇਚ ਕੇ ਲਾ ਦਈਏ।
ਚਲੋ ਦੇਖਦੇ ਹਾਂ ਅੱਗੇ ਕੀ ਬਣਦਾ।
ਇਹ ਕੀ ਹੋ ਗਿਆ? ਮੈਂ ਤਾਂ ਕੀ ਸੋਚਿਆ ਸੀ, ਮੇਰੀ ਸਕੀਮ ਤਾਂ ਮੈਨੂੰ ਲੱਗਦਾ ਬੇਕਾਰ ਹੀ ਗਈ। ਹਾਏ, ਡੈਡੀ ਵੀ ਕੀ ਕਹੂਗਾ ਵੀ ਪਹਿਲੀ ਵਾਰੀ ਆ ਕੁੜੀ ਜੀ ਨੇ ਕੋਈ ਸਕੀਮ ਲਾਈ, ਉਹ ਵੀ ਨਹੀਂ ਇਹਦੀ ਕਾਮਯਾਬ ਹੋ ਸਕੀ। ਮੈਨੂੰ ਤਾਂ ਇਹ ਸੀ ਸਾਰੇ ਮੇਰੇ ਬਾਰੇ ਸੋਚ ਕੇ ਵੀ ਇਹਨੇ ਗਹਿਣੇ ਫੜਾ ਤੇ ਅਸੀਂ ਵੀ ਲਿਆ ਕੇ ਫੜਾਉਂਦੇ ਆ। ਇਹ ਤਾਂ ਸਾਰੇ ਆਪਦੇ ਆਪਦੇ ਕੰਮਾਂ ਨੂੰ ਲੱਗ ਗਏ, ਖਿੰਡੀ ਗਿਆ ਸਾਰਾ ਟੱਬਰ। ਚੱਲ ਦੇਖਦੀ ਆ ਕੁਛ ਬਣਦਾ ਕਿ ਨਾ ਬਣਦਾ।
ਜਸ਼ਨ ਪੁੱਤ, ਮੈਨੂੰ ਤੂੰ ਇਹ ਤਾਂ ਦੱਸ ਦੇ ਵੀ ਤੂੰ ਚਾਬੀ ਅਲਮਾਰੀ ਦੀ ਕਿਉਂ ਲਈ ਐ ਤੇ ਕੀ ਕੱਢਣ ਲੱਗੀ ਐ ਅਲਮਾਰੀ ਚੋਂ?
ਓਹੋ ਮੰਮੀ ਜੀ, ਸਬਰ ਤਾਂ ਕਰ ਲਓ, ਤੁਹਾਡੇ ਸਾਹਮਣੇ ਹੀ ਕੱਢੂੰਗੀ ਜੋ ਕੱਢੂੰਗੀ, ਮੈਂ ਕਿਹੜਾ ਚੋਰੀ ਕਰਨ ਲੱਗੀ ਆ।
ਚੋਰੀ ਤਾਂ ਨਹੀਂ ਕਰਨ ਲੱਗੀ, ਫੇਰ ਵੀ ਪੁੱਤ ਮੈਨੂੰ ਦੱਸ ਤਾਂ ਸਹੀ, ਤੂੰ ਚਾਬੀ ਕਿਉਂ ਲਈ ਐ, ਕੀ ਕਰਨਾ?
ਮੰਮੀ ਜੀ, ਤੁਸੀਂ ਇੱਕ ਮਿੰਟ ਖੜੋ ਚੁੱਪ ਕਰਕੇ।
ਜਸ਼ਨ ਕੀ ਖਰੋਦੇ ਜੇ ਦੇਈ ਜਾਂਦੀ ਅਲਮਾਰੀ 'ਚ ਤੂੰ? ਜਸ਼ਨ
ਜਸ ਇੱਕ ਮਿੰਟ ਸ਼ਾਂਤੀ ਰੱਖੋਗੇ?
ਮੰਮੀ ਜੀ, ਮੈਂ ਆਪਣੀਆਂ ਟੂਮਾਂ ਕੱਢਦੀ ਸੀ।
ਤੂੰ ਟੂਮਾਂ ਕਾਹਦੇ ਵਾਸਤੇ ਕੱਢੀਆਂ ਨੇ?
ਕੀ ਕਰਨਾ ਇਹਨਾਂ ਦਾ?
ਮੰਮੀ ਜੀ, ਇਹ ਮੇਰੀਆਂ ਟੂਮਾਂ ਨੇ ਤੇ ਇਹਨਾਂ ਤੇ ਮੇਰਾ ਹੀ ਹੱਕ ਆ। ਹੁਣ ਇਹਨਾਂ ਦਾ ਜੋ ਮੈਂ ਕਰੂੰਗੀ ਤੁਸੀਂ ਤਾਂ ਮਨਜ਼ੂਰ ਕਰਿਓ ਬਸ।
ਗੱਲ ਤਾਂ ਦੱਸ, ਬੁਝਾਰਤਾਂ ਜਿਹੀਆਂ ਕੀ ਪਾਈ ਜਾਂਦੀ ਆ?
ਜੱਸ, ਆਹ ਫੜੋ ਤੁਸੀਂ, ਇਹਨਾਂ ਨੂੰ ਵੇਚ ਕੇ ਨਾ ਆਪਾਂ ਮੰਮੀ ਦਾ ਇਲਾਜ ਕਰਾਵਾਂਗੇ।
ਓ ਯਾਰ ਨਹੀਂ ਵੇਚਣੀਆਂ ਟੂਮਾਂ ਜਸ਼ਨ, ਨਾ ਮੰਮੀ ਵਾਲੀਆਂ ਵੇਚਣੀਆਂ ਨੇ ਨਾ ਤੇਰੀਆਂ ਵੇਚਣੀਆਂ ਨੇ।
ਜਸ਼ਨ ਪੁੱਤ, ਤੂੰ ਮੈਨੂੰ ਇੰਨੀ ਗਿਰੀ ਹੋਈ ਸਮਝ ਲਿਆ ਵੀ ਮੈਂ ਆਪਣੇ ਇਲਾਜ ਵਾਸਤੇ ਆਪਣੇ ਆਪਣੀਆਂ ਨੂੰਹਾਂ ਦੇ ਗਹਿਣੇ ਵੇਚੂੰਗੀ? ਨਾ ਨਾ ਪੁੱਤ, ਮੈਂ ਨਹੀਂ ਤੁਹਾਡੇ ਗਹਿਣੇ ਵੇਚਣੇ। ਮੈਂ ਤਾਂ ਤੁਹਾਨੂੰ ਪਾਉਣ ਹੰਡਾਉਣ ਵਾਸਤੇ ਦਿੱਤੇ ਸੀ ਗਹਿਣੇ, ਆਪਣੇ ਇਲਾਜ ਵਾਸਤੇ ਨਹੀਂ। ਇਹਦੇ ਨਾਲੋਂ ਤਾਂ ਚੰਗਾ ਮੈਨੂੰ ਮੌਤ ਆ ਜਾਵੇ, ਮੈਂ ਮਰਨਾ ਮਨਜ਼ੂਰ ਕਰੂੰਗੀ, ਪਰ ਮੈਂ ਆਪਣੀਆਂ ਨੂੰਹਾਂ ਦੇ ਗਹਿਣੇ ਨਹੀਂ ਵੇਚ ਸਕਦੀ।
ਸਹੀ ਗੱਲ ਕਹਿੰਦੀ ਹੈ ਮੰਮੀ। ਜਸ਼ਨ ਦਾ ਨਾ, ਜਸ਼ਨ ਮੰਮੀ ਆਣਾ ਸੀ।
ਕੰਟੀਨਿਊ ਜੀ।
ਹਾਂ, ਇਹ ਰੱਖ ਲਓ।
ਚਲੋ।
ਕੱਟ।
ਹੂੰ ਹੂੰ
ਰੈਡੀ, ਐਕਸ਼ਨ।
ਹਾਂ।
ਜਸ਼ਨ, ਮੰਮੀ ਸਹੀ ਗੱਲ ਕਹਿੰਦੇ ਨੇਗੇ। ਪਤਾ ਕੀ ਹੈ, ਹਜੇ ਤੇਰੇ ਵਿਆਹ ਨੂੰ ਥੋੜਾ ਟਾਈਮ ਹੋਇਆ, ਤੂੰ ਭਲਾ ਆਪਣੇ ਗਹਿਣੇ ਗੱਟੇ ਕਿਉਂ ਵੇਚਣੇ ਨੇ? ਮੰਮੀ ਆਪਣੇ ਗਹਿਣੇ ਗੱਟੇ ਵੇਚ ਸਕਦੀ ਆ, ਤੂੰ ਆਪਣੇ ਗਹਿਣੇ ਆਪਣੇ ਕੋਲ ਹੀ ਰੱਖ। ਨਾਲੇ ਆਪਾਂ ਕਿਤੇ ਮੰਮੀ ਨੂੰ ਬਾਹਰੋਂ ਦਵਾਈ ਖਵਾ ਦਾਂਗੇ, ਮੰਮੀ ਠੀਕ ਹੋ ਜਾਣਗੇ ਜਲਦੀ।
ਓਹੋ।
ਜਸ਼ਨ, ਮੈਂ ਦੇਸੀ ਦਵਾਈ ਖਾ ਲੂੰਗੀ ਪੁੱਤ, ਨਾਲੇ ਜਿੰਨੀ ਮੇਰੀ ਲਿਖੀ ਹੋਈ ਹੈ ਮੈਂ ਉਨੀ ਤਾਂ ਭੋਗਣੀ ਆ। ਮੈਂ ਦੇਸੀ ਦਵਾਈ ਨਾਲ ਠੀਕ ਹੋ ਜਾਣਾ। ਲੋਕ ਹੋਰ ਵੀ ਤਾਂ ਖਾਂਦੇ ਆ ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਲੱਗ ਜਾਂਦੀਆਂ।
ਮੰਮੀ ਜੀ, ਮੇਰੀ ਗੱਲ ਸੁਣੋ, ਇਹਨਾਂ ਦਾ ਕੀ ਫਾਇਦਾ ਜੇ ਦੁੱਖ ਦੇ ਟਾਈਮ ਕੰਮ ਨਾ ਆਈਆਂ? ਆਪਾਂ ਤਾਂ ਹੀ ਬਣਵਾਉਂਦੇ ਆ ਨਾ ਵੀ ਔਖੇ ਟਾਈਮ ਕੰਮ ਆ ਜਾਣ।
ਪੁੱਤ, ਮੈਂ ਤੇਰੀ ਗੱਲ ਸਮਝਦੀ ਆ, ਪਰ ਜਸ਼ਨ, ਮੈਂ ਮੈਂ ਨਾ ਤੁਹਾਡੇ ਤੋਂ ਤੇਰੇ ਗਹਿਣੇ ਲੈ ਨਹੀਂ ਸਕਦੀ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਡਿੰਪਲ ਜੋ ਵੀ ਕਹਿੰਦੀ ਆ ਨਾ, ਮੇਰੀ ਧੀ ਸੱਚ ਕਹਿੰਦੀ ਆ।
ਹੂੰ।
ਲੋਕ ਕੀ ਕਹਿਣਗੇ ਵੀ ਨੋਹਾਂ ਦੇ ਗਹਿਣੇ ਵੇਚਤੇ।
ਜਸ਼ਨ ਮੇਰੀ ਗੱਲ ਸੁਣ ਯਾਰ, ਤੂੰ ਤੂੰ ਮੇਰੀ ਗੱਲ ਸੁਣ, ਆਹ ਟੂਮਾ ਟਾਮਾ ਨਾ ਤੂੰ ਅਲਮਾਰੀ 'ਚ ਹੀ ਰੱਖ ਦੇ। ਟੂਮਾ ਵੇਚਣ ਵਾਸਤੇ ਥੋੜੀ ਤੈਨੂੰ ਦੱਸਿਆ ਵੀ ਮੰਮੀ ਨੂੰ ਆਹ ਬਿਮਾਰੀ ਆ ਯਾਰ, ਵੀ ਇਲਾਜ ਕਰਾਉਣ ਤੇ ਇੰਨੇ ਪੈਸੇ ਲੱਗਣੇ ਆ।
ਓਹੋ ਜਸ, ਤੁਸੀਂ ਸਾਰਾ ਟੱਬਰ ਕਿਉਂ ਮੇਰੇ ਪਿੱਛੇ ਪਏ ਹੋ? ਜਦੋਂ ਮੈਂ ਕਹਿ ਰਹੀ ਹਾਂ ਤੁਸੀਂ ਵੇਚ ਦਿਓ, ਮੈਨੂੰ ਨਹੀਂ ਜ਼ਰੂਰਤ ਹਲੇ ਇਹਨਾਂ ਦੀ।
ਜਸ਼ਨ ਪੁੱਤ, ਤੇਰਾ ਫੋਨ ਵੱਜਦਾ।
ਉਹ ਤਾਂ ਠੀਕ ਹੈ, ਪਰ ਮੰਮੀ ਜੀ, ਮੈਂ ਤੁਹਾਡੇ ਨਾਲ ਆ ਕੇ ਗੱਲ ਕਰਦੀ ਹਾਂ, ਇੱਕ ਵਾਰ ਫੋਨ ਦੇਖ ਲਾਂ। ਜਸ ਪਲੀਜ਼ ਤੁਸੀਂ ਮੇਰੀ ਗੱਲ ਮੰਨ ਲਿਓ।
ਜਸ ਪੁੱਤ, ਇਹ ਤਾਂ ਆਪਾਂ ਨੂੰ ਹੀ ਘਾਟਾ ਪਾਉਣ ਲੱਗ ਪਈ, ਸਾਡੇ ਘਰ ਦੇ ਗਹਿਣੇ ਵੇਚਣ ਲੱਗ ਪਈ।
ਓਏ ਹੋਰ ਮੰਮੀ,
ਪਰ ਤੂੰ ਫਿਕਰ ਨਾ ਕਰ, ਮੈਂ ਇਸ ਘਰ ਨੂੰ ਘਾਟਾ ਨਹੀਂ ਪੈਣ ਦੇਣਾ। ਘਾਟਾ ਤਾਂ ਇਹਨੂੰ ਪਊਗਾ ਜਾਂ ਇਹਦੇ ਪੇਕਿਆਂ ਨੂੰ ਪਊਗਾ। ਆਪਾਂ ਇਹਦੇ ਗਹਿਣੇ ਵੇਚਣੇ ਨਹੀਂ। ਜੇ ਅਸੀਂ ਆਪਣੇ ਘਰੋਂ ਗਹਿਣੇ ਵੇਚਣੇ ਆ ਤਾਂ ਸਾਨੂੰ ਕੀ ਫਾਇਦਾ ਡਰਾਮਾ ਕਰਨ ਦਾ?
ਉਹੀ ਤਾਂ ਗੱਲ ਆ ਮੰਮੀ, ਜਿਹੜਾ ਕੁਛ ਸੋਚਿਆ ਸੀਗਾ ਉਹਦੇ ਮੁਤਾਬਕ ਤਾਂ ਕੁਛ ਵੀ ਨਹੀਂ ਹੋ ਰਿਹਾ। ਜਦੋਂ ਆਪਦੇ ਘਰੋਂ ਚੀਜ਼ਾਂ ਵੇਚਣੀਆਂ ਨੇ ਫਿਰ ਆਪਣੇ ਦਿਮਾਗ 'ਚ ਫਰਕ ਆ, ਐਡੇ ਐਡੇ ਡਰਾਮੇ ਰਚੀ ਜਾਈਏ ਆਪਾਂ।
ਮੰਮੀ, ਵੈਸੇ ਤੁਹਾਨੂੰ ਨਾ ਸ਼ਰਮ ਆਉਣੀ ਚਾਹੀਦੀ ਹੈ।
ਤੁਸੀਂ ਤਾਂ ਨਾ ਹੱਦ ਪਾਰ ਕਰਤੀ ਕਸਮ ਨਾਲ।
ਇੱਧਰ ਮਰ ਜਾ, ਲੱਗੀਆਂ ਭੌਂਕਣ।
ਇੱਕ ਦਿਨ ਨਾ ਤੁਹਾਨੂੰ ਇਹਦਾ ਹਰਜਾਨਾ ਭਰਨਾ ਪਏਗਾ, ਮੈਂ ਤੁਹਾਨੂੰ ਅੱਜ ਵੀ ਦੱਸ ਰਹੀ ਹਾਂ।
ਉਹ ਭਾਬੀ ਮੇਰੀ ਗੱਲ ਸੁਣ ਤੂੰ, ਆਹ ਉਂਗਲ ਜੀ ਪਹਿਲਾਂ ਤਾਂ ਰੱਖਿਆ ਕਰ ਹੇਠਾਂ। ਰਹੀ ਗੱਲ ਹਰਜਾਨੇ ਦੀ, ਅਸੀਂ ਆਪੇ ਭਰ ਲਾਂਗੇ ਹਰਜਾਨੇ ਹਰਜੂਨੇ, ਠੀਕ ਆ? ਤੂੰ ਆਪਦਾ ਸੋਚ, ਤੂੰ ਬਾਈ ਨਾਲ ਜਾਣਾ ਕਿ ਨਹੀਂ ਜਾਣਾ?
ਜਾਂ ਉਹਨੂੰ ਇੱਥੇ ਬੁਲਾਉਣਾ ਜਾਂ ਤੂੰ ਉੱਥੇ ਜਾਣਾ। ਜੇ ਤਾਂ ਤੈਨੂੰ ਇਹ ਸ਼ਰਤ ਸਾਡੀ ਮਨਜ਼ੂਰ ਹੈ ਤਾਂ ਦੇਖ ਲੈ, ਨਹੀਂ ਤਾਂ ਤੈਨੂੰ ਪਤਾ ਹੀ ਹੈ ਡਿੰਪਲ ਪੁੱਤ, ਜਨਾਨੀਆਂ ਦਾ ਬੰਦੇ ਤੋਂ ਬਿਨਾਂ ਜੀਣਾ ਕਿੰਨਾ ਮੁਸ਼ਕਿਲ ਹੁੰਦਾ। ਹੁਣ ਜੱਸ ਨੂੰ ਦੇਖ ਲੈ, ਕਿੰਨਾ ਜਸ਼ਨ ਦੀ ਇੱਜ਼ਤ ਮਾਣ ਕਰਦਾ ਤੇ ਜਸ਼ਨ ਇਹਦਾ ਕਰਦੀ ਹੈ। ਤੂੰ ਡਿੰਪਲ ਧੀਏ ਸਾਰੀ ਜ਼ਿੰਦਗੀ ਬੰਦੇ ਤੋਂ ਬਗੈਰ ਕਿਵੇਂ ਕੱਟੂੰਗੀ? ਤਾਂ ਇੱਥੇ ਭਾਂਡੇ ਮਾਂਜੇ ਜਾਣੇ ਆ ਤੂੰ। ਦੇਖ ਲੈ, ਬੂਥਾ ਬੰਦ ਰੱਖ।
ਇਹ ਤੋਂ ਤਾਂ ਮੱਤਾਂ ਲੈ ਲਾ, ਦੋ ਕੁ ਦਿਨਾਂ ਦੀ ਉਹਦੀ ਜ਼ਬਾਨ ਕੀ ਚੱਲਦੀ ਆ, ਜਿੰਨੀ ਕਹਦੇ ਤੂੰ ਉਨੀ ਆ।
ਦੇਖ, ਬੂਥਾ ਬੰਦ ਰੱਖਣਾ ਕਿ ਜਸ਼ਨ ਨੂੰ ਸਾਡਾ ਰਾਜ ਦੱਸਣਾ। ਬਾਕੀ ਭਾਈ ਤੇਰੀ ਮਰਜ਼ੀ, ਦੱਸਣਾ ਦੱਸ ਵੀ ਦੇ, ਪਰ ਇਹਦਾ ਇਲਜ਼ਾਮ ਫਿਰ ਤੈਨੂੰ ਪਤਾ ਹੀ ਹੈ ਕੀ ਹੋਣਾ।
ਹੂੰ।
ਇਹਦਾ ਅੰਜਾਮ ਇਹ ਹੋਣਾ ਵੀ ਤੂੰ ਵੀ ਆਪਣੀ ਜਾਨ ਤੋਂ ਹੱਥ ਧੋ ਬੈਠੂੰਗੀ ਤੇ ਤੇਰੇ ਨਾਲ ਨਾਲ ਜਸ਼ਨ ਵੀ ਵਿਚਾਰੀ, ਉਹਦਾ ਹਾਲ ਦੇਖ ਲੈ, ਅਸੀਂ ਕੀ ਕਰਾਂਗੇ।
ਮੰਮੀ ਜੀ, ਮੈਂ ਤਾਂ ਬੇਸ਼ੱਕ ਉਹਨੂੰ ਨਾ ਕੁਛ ਦੱਸਾਂ, ਪਰ ਰੱਬ ਤਾਂ ਸਭ ਕੁਛ ਦੇਖਦਾ ਹੀ ਹੈ ਨਾ। ਇੱਕ ਨਾ ਇੱਕ ਦਿਨ ਸਭ ਕੁਛ ਮੂਹਰੇ ਆ ਜਾਊਗਾ।
ਉਹ ਚੱਲ ਭਾਬੀ, ਜਦੋਂ ਉਹ ਦੇਖੀ ਤੂੰ ਜਾ ਉਰੋਂ।
ਰੱਬ ਦੇਖਦਾ ਭਾਬੀ, ਇਹ ਰੱਬ ਦਾ ਜ਼ਿਆਦਾ ਨਹੀਂ ਵਾਸਤਾ ਦੇਣ ਲੱਗ ਪਈ, ਰੱਬ ਦੀ ਭਗਤਣੀ ਜ਼ਿਆਦਾ ਨਹੀਂ ਇਹ ਬਣ ਗਈ।
ਇਹਦੀ ਜ਼ਬਾਨ ਜ਼ਿਆਦਾ ਚੱਲਦੀ ਆ। ਮੰਮੀ ਤੈਨੂੰ ਕਿਹਾ ਸੀ ਨਾ ਇਹਦੇ ਮੂਹਰੇ, ਮੈਂ ਬਿਮਾਰ ਨਹੀਂ, ਮੈਂ ਡਰਾਮਾ ਕਰਦੀ ਹਾਂ, ਤੈਨੂੰ ਕੀ ਲੋੜ ਤੀ ਇਹਨੂੰ ਦੱਸਣ ਦੀ?
ਕੋਈ ਨਹੀਂ,
ਆ ਹੁਣ ਇਹਦੀ ਲੱਤ ਉੱਤੇ ਹੋ ਗਈ।
ਬਸ ਜਿਹੜਾ ਡਰਾਮਾ ਆਪਾਂ ਕੀਤਾ ਨਾ, ਉਹ ਇਹ ਜਸ਼ਨ ਨੂੰ ਦੱਸੂਗੀ ਨਹੀਂ, ਮੈਨੂੰ ਇਹਦੇ ਤੇ ਪੂਰਾ ਯਕੀਨ ਹੈ। ਜੇ ਦੱਸੂਗੀ ਫਿਰ ਤੈਨੂੰ ਪਤਾ ਹੀ ਆ ਆਪਾਂ ਇਹਦਾ ਹਾਲ ਕੀ ਕਰਨਾ। ਪਰ ਮੈਨੂੰ ਪੂਰੀ ਉਮੀਦ ਆ ਵੀ ਇਹਨੇ ਨਹੀਂ ਦੱਸਣਾ, ਇਹ ਸਿਰਫ ਆਪਾਂ ਨੂੰ ਡਰਾਉਣਾ ਜਾਣਦੀ ਆ। ਪਰ ਇਹਨੂੰ ਕੀ ਪਤਾ ਹੈ ਕਿ ਅਸੀਂ ਡਰਨ ਵਾਲੇ ਕਿੱਥੋਂ ਆ, ਡਰਨ ਵਾਲੇ ਤਾਂ ਦਿਨ ਅਸੀਂ ਜੰਮੇ ਹੀ ਨਹੀਂ।
ਹੂੰ।
ਚੱਲ ਜਸ਼ਨ ਵੀ ਨਾ ਆ ਜਾਏ।